ਆਫਰ ਵੀਰੇ ਆਪਣੇ ਲਵੇ ਤੁਹਾਨੂੰ ਆਜੋ ਫਿਰ ਦਿਖਾਈ ਦਿੰਨੇ ਆ ਆਫਰ।
ਓਕੇ, ਲਓ ਵੀ ਆਫਰ ਲਾਤੀ ਬਾਈ।
ਤੇ ਜਿਹੜਾ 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 ਬੰਦਾ ਪਹਿਲਾਂ ਪਹਿਲਾਂ ਆ ਗਿਆ, ਪਰ ਇੱਕ ਇਹਦੇ ਲਈ ਗੱਲ ਯਾਦ ਰੱਖਿਓ, ਜਿਹੜਾ ਵੀਰੇ ਦੀ ਆਈਡੀ ਫੋਲੋ ਸ਼ੇਅਰ ਸਾਡੀ ਵੀਡੀਓ ਕਰਦਾ ਆਊਗਾ ਤੇ ਉਹਦੇ ਤੇ ਵਧੀਆ ਜਿਹਾ ਕਮੈਂਟ ਕੀਤਾ ਹੋਊਗਾ, ਆਪਣਾ ਕਮੈਂਟ ਦਾ ਸਕਰੀਨਸ਼ਾਟ ਲਈਓ, ਤੁਹਾਨੂੰ 5 ਗਲੇ ਫ੍ਰੀ ਦਿੱਤੇ ਜਾਣਗੇ ਡਿਜ਼ਾਈਨੇਬਲ।
ਠੀਕ ਆ। ਹਾਂਜੀ ਹਾਂਜੀ। ਤੇ ਕਮੈਂਟ। ਲਓ ਜੀ, ਵੀਡੀਓ ਤੇ ਕਮੈਂਟ ਕਰ, ਕਮੈਂਟ ਦਾ ਸਕਰੀਨਸ਼ਾਟ ਲੈ ਕੇ ਆਹ ਪੰਜ ਗਲੇ ਫ੍ਰੀ ਲੈ ਜਾਓ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਇੱਕ ਸੋਹਣਾ ਜਿਹਾ ਕਮੈਂਟ ਕਰਨਾ ਤੇ ਕਮੈਂਟ ਕਰਕੇ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਆਹ ਪੰਜ ਗਲੇ ਫ੍ਰੀ ਲੈ ਜਾਓ।
ਆ ਲਓ, ਆ ਲਓ। ਹਾਂ, ਇਹਦੇ ਵਿੱਚ ਛੋਟੀ ਬੜੀ ਕੱਟ ਜਵਾਕੜੀਆਂ ਲਈ ਵੀ ਤੁਸੀਂ ਲੈ ਸਕਦੇ ਹੋ।
ਓਕੇ।
ਮੇਰੇ ਲਈ 1 ਮੀਟਰ ਤੋਂ ਲੈ ਕੇ ਸੂਟ ਤੱਕਰ ਦੀ ਕੱਟ ਇਹਦੇ ਵਿੱਚ ਅਵੇਲੇਬਲ ਹੈ।
ਠੀਕ ਆ, ਠੀਕ ਆ, ਠੀਕ ਆ।
200 ਦਾ ਸੂਟ, 250 ਦਾ ਸੂਟ। ਆ ਲਓ ਪ੍ਰਿੰਟ ਚੈੱਕ ਕਰੋ ਜਿੰਨੇ ਮਰਜ਼ੀ।
ਬਾਕੀ ਆ ਪ੍ਰਿੰਟ ਤੁਹਾਨੂੰ ਵਾਧੂ ਮਿਲ ਜਾਣਗੇ।
ਆ ਜਿਵੇਂ ਸੂਟਾਂ ਦੀ ਕੱਟ ਆ ਗਈ, ਆ ਲਓ ਡਿਜ਼ਾਈਨ ਦੇਖੋ, ਕੈਮਰਿਕ ਦੇ ਉੱਤੇ ਹੈ।
ਸਹੀ ਗੱਲ ਆ, ਸਹੀ ਗੱਲ ਆ।
ਆ ਲਓ ਬੜੀ ਤੋਂ ਬੜੀ ਕੱਟ ਜਿਹੜੀ ਥਾਨਾਂ ਦੇ ਵਿੱਚ ਐਕਸਪੋਰਟ ਦੇ ਸਰਪਲਸ ਜਿਹੜੇ 2-2, 250-250 ਰੁਪਏ ਮੀਟਰ ਕੈਮਰਿਕ ਹੁੰਦੀ ਹੈ।
ਲਓ ਜੀ, ਓਕੇ। ਲਓ ਜੀ, ਠੀਕ ਆ।
ਆ ਲਓ, ਇਹ ਆ ਲਓ,
ਲਓ ਜੀ, ਬਹੁਤ ਸੋਹਣੇ ਸੋਹਣੇ ਤੁਹਾਨੂੰ ਸੂਟ ਮਿਲ ਜਾਣਗੇ ਨਾ।
ਆ ਦੇਖੋ ਬਹੁਤ ਹੀ ਸਰਪਲਸ ਸੂਟ ਹੀ, ਬਹੁਤ ਹੀ ਘੱਟ ਰੇਟ ਤੇ ਸੂਟ।
ਲਓ ਵੀ, ਇਹ ਵੀ ਥਾਨਾਂ ਦੇ ਥਾਨ ਆ ਗਏ ਹੁਣ ਇਹ। ਓਕੇ।
ਮਾਰਕੀਟ 'ਚ 7-700, 8-800, 1000-1000 ਰੁਪਈਆ ਦਾ ਹੁੰਦਾ।
ਹੂੰ
ਪ੍ਰਿੰਟ ਚੈੱਕ ਕਰੋ, ਫੈਬਰਿਕ ਚੈੱਕ ਕਰਿਓ ਆ ਕੇ, ਸੇਮ ਐ ਸੇਮ ਮੇਰੇ ਲਵੇ ਅਵੇਲੇਬਲ ਪਿਆ।
ਹੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ, ਤੇ ਸ਼ਹਿਰ ਮਲੇਰਕੋਟਲੇ ਤੁਹਾਨੂੰ ਬਹੁਤ ਇੱਕ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ, ਜਿੱਥੋਂ ਜਿਹੜਾ ਸੂਟ ਸਿਰਫ 150 ਰੁਪਏ ਤੋਂ ਸਟਾਰਟ ਹੋ ਜਾਂਦਾ ਤੇ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਮਿਲ ਜੂ। ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਵਾਂਗੇ ਪ੍ਰੋਪਰ, ਤੁਹਾਨੂੰ ਸਾਰਾ ਐਡਰੈਸ ਦੱਸਾਂਗੇ ਤੁਸੀਂ ਕਿਵੇਂ ਸ਼ਾਪ ਤੇ ਪਹੁੰਚਣਾ। ਤੇ ਬਾਕੀ ਤੁਸੀਂ ਮੇਰੇ ਮਗਰ ਸਾਰੇ ਸੂਟ ਦੇਖ ਸਕਦੇ ਹੋ ਨਾ। ਬਾਕੀ ਤੁਹਾਨੂੰ ਆਪਾਂ ਸਾਰੀ ਕਲੈਕਸ਼ਨ ਅੱਗੇ ਵੀਡੀਓ 'ਚ ਵੀ ਦਿਖਾਵਾਂਗੇ ਹਨਾ। ਤੇ ਬਹੁਤ ਸਾਰੀ ਕਲੈਕਸ਼ਨ ਆ ਗਈ ਹੈ ਨਾ, ਹਰ ਤਰ੍ਹਾਂ ਦੀ ਕਲੈਕਸ਼ਨ ਇਹਨਾਂ ਕੋਲ ਅਵੇਲੇਬਲ ਆ ਤੇ 150 ਰੁਪਏ ਦੇ ਸੂਟ ਜਿਹੜਾ ਸਟਾਰਟ ਕਰ ਦਿੰਦੇ ਨੇ। ਤੇ ਚੱਲਦੇ ਹਾਂ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਪਹੁੰਚੇ ਹਾਂ ਹੀਰਾ ਕਲੌਥ ਹਾਊਸ, ਸ਼ਹਿਰ ਮਲੇਰਕੋਟਲਾ ਤੇ ਲਾਲ ਬਾਜ਼ਾਰ ਥਾਣਾ ਸਿਟੀ ਦੇ ਬਿਲਕੁਲ ਨਾਲ ਇਹਨਾਂ ਦੀ ਸ਼ਾਪ ਪੈ ਜਾਂਦੀ ਆ, ਮਿਊਨਿਸਪਲ ਕਮੇਟੀ। ਠੀਕ ਆ ਜੀ, ਇਹ ਪ੍ਰੋਪਰ ਐਡਰੈਸ ਆ। ਤੇ ਹਾਂਜੀ ਹੀਰਾ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੇ ਮੈਂ ਤੁਹਾਡਾ ਸਵਾਗਤ ਕਰਦਾ ਤੇ ਵੀਰੇ ਤੇ ਮੇਰੇ ਵੀਡੀਓ ਦੇ ਬਲੌਗ ਵਿੱਚ।
ਹਾਂਜੀ ਹਾਂਜੀ।
ਤੇ ਤੁਹਾਨੂੰ ਸਾਡੇ ਲਵੇ ਹੁਣ ਐਕਸਪੋਰਟ ਵਾਲੇ ਡਿਜੀਟਲ ਪ੍ਰਿੰਟ ਜੋ ਕਿ ਮਾਰਕੀਟਾਂ 'ਚ, ਹਾਂ ਆਹ ਦੇਖੋ ਜੀ ਢੇਰਾਂ ਦੇ ਢੇਰ ਭੰਡਾਰਾਂ ਦੇ ਪਾਰਸਲ ਖੋਲੇ ਹੋਏ ਨੇ ਆਪਾਂ।
ਓਕੇ, ਠੀਕ ਆ। ਸਾਰੇ ਢੇਰ ਲੱਗੇ ਪਏ ਨੇ। ਇਹਦਾ ਨਹੀਂ ਉਹ ਗੱਲ ਹੋ ਗਈ ਵੀ ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ ਹਨਾ।
ਹਾਂ, ਜਿਹੜਾ ਲੈ ਗਏ ਲੈ ਗਏ, ਰਹਿ ਗਏ ਰਹਿ ਗਏ।
ਪ੍ਰਿੰਟ ਵੀ ਮਤਲਬ ਵਿੱਚ ਟੌਪ ਟੌਪ ਦੇ ਨੇ ਪੂਰੇ ਆ ਦੇ।
ਹਾਂਜੀ, ਆਹ ਲਓ ਜੀ ਐਕਸਪੋਰਟ ਦੇ ਇਹ 'ਚ 150 ਦਾ ਵੀ ਸੂਟ ਹੈ, 200 ਦਾ ਵੀ ਹੈ, 250 ਦਾ ਵੀ ਹੈ।
ਹਾਂ, ਆਹ ਦੇਖੋ, ਆਹ ਦੇਖ ਕਿੰਨਾ ਸੋਹਣਾ। ਲਓ ਵੀ,
ਐਕਸਪੋਰਟ ਹੈ, ਕੋਈ 40 ਰੁਪਏ ਮੀਟਰ, ਕੋਈ 50 ਰੁਪਏ ਮੀਟਰ, ਕੋਈ 60, ਕੋਈ 70, ਛੋਟੇ ਬੜੇ ਪਨੇ ਦੇ ਹਿਸਾਬ ਨਾਲ ਕੁੜਤੀਆਂ ਵੀ ਨੇ 100-100 ਰੁਪਏ ਦੀਆਂ।
ਓਕੇ ਓਕੇ। ਠੀਕ।
ਆਹ ਲਓ, ਆਹ ਕੁੜਤੀ ਦੇ ਡਿਜ਼ਾਈਨ ਨੇ।
ਇਹ ਤਾਂ ਬਈ ਤੁਸੀਂ ਜਲਦੀ ਆਇਓ, ਮਤਲਬ ਜਦੋਂ ਵੀਡੀਓ ਪੈ ਗਈ ਮੈਨੂੰ ਲੱਗਦਾ ਵੀ ਸ਼ਾਇਦ ਹੀ ਇਹ ਨਾ ਸਟਾਕ ਰੁਕੇ।
ਹਾਂਜੀ ਬਿਲਕੁਲ ਜੀ, ਬਹੁਤ ਜਲਦ ਸੇਲ ਹੋ ਜਾਂਦਾ।
ਕਿਉਂਕਿ ਬਹੁਤ ਜਲਦੀ ਸੇਲ ਹੋ ਜਾਂਦਾ।
ਤੁਸੀਂ ਜਿੰਨਾ ਜਲਦੀ ਵਿਜ਼ਿਟ ਕਰੋਗੇ। ਕੁਝ ਭੈਣਾਂ ਕਹਿੰਦੇ ਸੂਟ ਘੱਟ ਜਾਂਦੇ ਨੇ ਆਪਣੇ ਲਵੇ, ਆਪਾਂ ਬੰਡਲਾਂ ਦੇ ਬੰਡਲ ਲੈ ਕੇ ਆਏ ਆ, ਚਾਹੇ 10 ਸੂਟ ਲੈ ਲਓ।
ਹਾਂ, ਓਕੇ
ਆ ਲਓ, ਪ੍ਰਿੰਟ ਚੈੱਕ ਕਰੋ।
ਓਕੇ। ਲਓ ਵੀ ਚੱਕੋ ਵੀ, ਇਸ ਵਾਰ ਬੰਡਲ ਦੇ ਬੰਡਲ ਲਿਆਂਦੇ, ਕਹਿੰਦੇ ਵੀ ਇਹ ਸੂਟ ਘੱਟ ਜਾਂਦੇ ਦੀ।
ਆ ਲਓ, ਆ ਲਓ, ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ ਆਪਾਂ।
ਓਕੇ,
ਇਹ ਐਕਸਪੋਰਟ ਦੇ ਸਰਪਲਸ ਜਿਹੜੇ 2-2, 250-250 ਰੁਪਏ ਮੀਟਰ ਕੈਮਰਿਕ ਹੁੰਦੀ ਹੈ।
ਲਓ ਜੀ, ਠੀਕ ਆ।
ਆ ਲਓ, ਇਹ ਆ ਲਓ,
ਲਓ ਜੀ, ਬਹੁਤ ਸੋਹਣੇ ਸੋਹਣੇ ਤੁਹਾਨੂੰ ਸੂਟ ਮਿਲ ਜਾਣਗੇ ਹਨਾ।
ਆ ਦੇਖੋ, ਬਹੁਤ ਹੀ ਸਰਪਲਸ ਦਾ ਤੁਹਾਨੂੰ ਡਿਜ਼ਾਈਨ ਦਿਖਾਣਾ।
ਲਓ ਵੀ,
ਇੱਕ ਹੋਰ ਤੋਹਫਾ ਹੈ ਤੁਹਾਨੂੰ, ਸੂਟ ਹੀ ਬਹੁਤ ਹੀ ਘੱਟ ਰੇਟ ਤੇ ਸੂਟ।
ਓਕੇ, ਇਹ ਥਾਨਾਂ ਦੇ ਥਾਨ ਆ ਗਏ ਆ ਹੁਣ ਤਾਂ, ਊਂ ਵੀ ਵੈਸੇ ਵੀ ਥਾਨਾਂ ਦੇ ਥਾਨ ਆ ਗਏ ਹੁਣ ਇਹ। ਓਕੇ।
ਮਾਰਕੀਟ 'ਚ 7-700, 8-800, 1000 1000 ਰੁਪਈਆ ਦਾ ਹੁੰਦਾ।
ਹੂੰ
ਪ੍ਰਿੰਟ ਚੈੱਕ ਕਰੋ, ਫੈਬਰਿਕ ਚੈੱਕ ਕਰਿਓ ਆ ਕੇ, ਸੇਮ ਐ ਸੇਮ ਮਿਲਵੇ ਅਵੇਲੇਬਲ ਪਿਆ।
ਹੂੰ ਓਕੇ।
ਤੇ ਤੁਹਾਨੂੰ ਹੋਰ ਵੀ ਬਹੁਤ ਕੁਝ ਮਿਲ ਜੂ, ਜਿਵੇਂ ਆ ਲਓ ਕੈਮਰਿਕ ਐਕਸਪੋਰਟ ਦੀ ਕਲਰਫੁਲ
ਹੂੰ। ਲਓ ਜੀ, ਆ ਕੈਮਰਿਕ ਐਕਸਪੋਰਟ ਦੀ ਕੈਮਰਿਕ ਤੇ ਕਲਰ ਦੇਖੋ, ਸਾਰੇ ਕਲਰ ਆ ਗਏ ਚ।
ਡਿਜ਼ਾਈਨ ਚੈੱਕ ਕਰੋ। ਆ ਲਓ, ਇੱਧਰ ਆ ਜਾਓ।
ਹੂੰ।
ਉਸ ਤੋਂ ਬਾਅਦ ਐਕਸਪੋਰਟ ਦੇ ਡਬਲ ਕੋਟਨ ਦਾ ਸਿਰਫ ਦੋ ਹੀ ਤਿੰਨ ਡਿਜ਼ਾਈਨ ਨੇ ਆਪਣੇ ਲਈ ਸਟਾਕ ਵਿੱਚ ਆ ਜਾਂਦੇ ਨੇ।
ਲਓ ਵੀ, ਓਕੇ, ਠੀਕ ਆ। ਓਕੇ,
ਇਹ ਹਜ਼ਾਰ ਹਜ਼ਾਰ ਵਾਲਾ ਸੂਟ ਹੈ 1500 ਦਾ।
ਲਓ ਜੀ।
ਆ ਲਓ, ਡਿਜ਼ਾਈਨ ਚੈੱਕ ਕਰੋ।
ਬਾਕੀ ਮਤਲਬ ਕਿ ਥਾਨਾਂ ਦੇ ਥਾਨ ਆ ਗਏ, ਜਿੰਨਾ ਮਰਜ਼ੀ ਲੈ ਜਾਓ ਕਟਾ ਕੇ ਹਨਾ।
ਹਾਂ, ਪਹਿਲਾਂ ਸ਼ਿਕਾਇਤ ਹੁੰਦੀ ਸੀ ਕਿ ਤੁਹਾਡਾ ਆ ਤਾਂ ਪ੍ਰਿੰਟ ਸੇਲ ਹੀ ਹੋ ਗਿਆ।
ਹੂੰ,
ਹੁਣ ਆਪਣੇ ਲਵੇ ਇੱਕ ਸੂਟ ਦੇ ਘੱਟ ਤੋਂ ਘੱਟ 20, 30, 50 ਸੂਟ ਐਂ ਤੱਕ ਅਵੇਲੇਬਲ ਨੇ।
ਠੀਕ ਆ। ਲਓ ਵੀ, ਜੇ ਮੰਨ ਲਾ ਕਿਸੇ ਨੇ ਇੱਕੋ ਜਿਹੇ ਲੈਣੇ ਨੇ ਨਾ, ਸਾਰੇ ਲੈ ਸਕਦੇ ਨੇ।
ਹਾਂਜੀ ਬਿਲਕੁਲ, ਆਪਣੇ ਲਈ ਹੋਲਸੇਲ ਰਿਟੇਲ ਲਈ ਵਿਜ਼ਿਟ ਕਰੋ।
ਹੂੰ, ਠੀਕ ਆ।
ਆ ਲਓ, ਡਿਜ਼ਾਈਨ ਚੈੱਕ ਕਰੋ। ਉਸ ਤੋਂ ਬਾਅਦ ਬੜੇ ਪਨੇ ਦੀ ਚਿਕਨ।
ਲਓ ਵੀ। ਹੂੰ, ਓਕੇ।
ਆ ਲਓ, ਕਲਰ ਦੇਖੋ, ਬਹੁਤ ਹੀ ਘੱਟ ਰੇਟ, ਵਿਜ਼ਿਟ ਕਰੋ, ਪਰ ਕਲਰ ਲਿਮਟ ਨੇ 5-6।
ਲਓ ਵੀ, ਇਹ ਵੀ ਕਲਰ। ਠੀਕ ਆ, ਠੀਕ ਆ, ਠੀਕ ਆ।
ਚਿਕਨ ਦਾ ਦੁਪੱਟਾ ਵੀ ਆ ਵਾਈਟ। ਇਹ ਆ ਲਓ।
ਬਾਕੀ ਰੱਖੜੀਆਂ ਵੀ ਆ ਗਈਆਂ, ਤੀਆਂ ਆ ਗਈਆਂ ਹਨਾ।
ਹਾਂਜੀ ਬਿਲਕੁਲ, ਤੀਆਂ ਦੇ ਤਿਉਹਾਰ ਤੋਂ ਪਹਿਲਾਂ ਜਿਨ੍ਹਾਂ ਨੇ ਧੀਆਂ ਲਈ ਲੈਣਾ ਹੋਇਆ, ਇਹ ਹੀਰਾ ਕਲਥ ਹਾਊਸ ਵੱਲੋਂ ਅਨਾਉਂਸ ਹੋ ਰਿਹਾ ਹੈ ਕਿ ਤੁਹਾਨੂੰ ਅਸੀਂ ਡਿਸਕਾਊਂਟ ਦਵਾਂਗੇ।
ਹਾਂ ਹਾਂ, ਸਹੀ ਗੱਲ ਆ। ਓਕੇ,
ਤੁਸੀਂ ਕਹੋਗੇ ਨਾ ਧੀਆਂ ਦੇ ਧੀਆਂ ਲਈ ਚਾਹੀਦੇ ਸੂਟ ਸਾਨੂੰ, ਤਾਂ ਤੁਹਾਨੂੰ ਸੂਟਾਂ ਦੇ ਵਿੱਚ ਅਸੀਂ ਇਕੱਠੇ ਸੂਟਾਂ 'ਚ ਜਾਂ ਸੂਟ ਦੇ ਪਰ ਤੁਹਾਨੂੰ ਉਹਦੇ 'ਚ ਅਸੀਂ ਡਿਸਕਾਊਂਟ ਦਵਾਂਗੇ ਸਪੈਸ਼ਲ।
ਲਓ ਵੀ। ਹਾਂਜੀ ਹਾਂਜੀ, ਠੀਕ ਆ।
ਵੀਡੀਓ ਵੀਰੇ ਦੀ ਆਈਡੀ ਤੇ ਮੇਰੇ ਆਈਡੀ ਫੋਲੋ ਕਰਨਾ ਨਾ ਭੁੱਲਿਓ, ਤੁਹਾਨੂੰ ਹੋਰ ਵੀ ਅੱਗੇ ਬਹੁਤ ਕੁਝ ਦਿਖਾਵਾਂਗੇ।
ਹਾਂਜੀ ਹਾਂਜੀ। ਲਓ ਜੀ,
ਆਹ ਦੇਖੋ।
ਤੇ ਬਾਕੀ ਇਹਨਾਂ ਦਾ ਪੇਜ ਵੀ ਬਣਿਆ ਇੰਸਟਾਗ੍ਰਾਮ ਤੇ, ਹੀਰਾ ਕਲੌਥ ਹਾਊਸ ਦੇ ਨਾਮ ਤੇ ਹਨਾ, ਉਹਨੂੰ ਤੁਸੀਂ ਫੋਲੋ ਕਰ ਸਕਦੇ ਹੋ, ਜਿੱਥੇ ਡੇਲੀ ਕਲੈਕਸ਼ਨ ਅਪਡੇਟ ਕਰਦੇ ਆ।
ਹਾਂਜੀ ਬਿਲਕੁਲ ਜੀ ਵੀਰੇ, ਬਿਲਕੁਲ। ਹਾਂਜੀ, ਤੇ ਆਹ ਦੇਖੋ, ਇਹਦੇ ਵਿੱਚ ਗੱਲ ਸੁਣੋ, ਪੋਪਲੀਨ, ਕੈਮਰਿਕ, ਐਕਸਪੋਰਟ ਕੱਟ ਹੈ ਸਾਰੀ।
ਹੂੰ, ਓਕੇ ਓਕੇ, ਠੀਕ ਆ।
ਕੁੜਤੇ ਪਜਾਮੇ ਬਣਾਓ, ਆ ਲਓ, ਭੰਡਾਰਾਂ ਦੇ ਭੰਡਾਰ ਆ ਲਓ, ਜਿੰਨਾ ਮਰਜ਼ੀ ਮਾਲ ਆ ਲਓ।
ਹੂੰ, ਲਓ ਵੀ ਚੱਕੋ। ਇਹ ਤਾਂ ਮੰਨ ਲਓ ਉਹੀ ਗੱਲ ਹੋ ਗਈ ਨਾ, ਪਹਿਲਾਂ ਆਪਾਂ ਕਿਹਾ ਵੀ ਜਿਹੜਾ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ।
ਹੋਰ ਰਹਿ ਗਏ ਰਹਿ ਗਏ, ਲੈ ਗਏ ਲੈ ਗਏ ਜਿਹੜੇ।
ਹਾਂ, ਇਹ ਤਾਂ ਮੰਨ ਲਾ ਵੀ ਤੁਸੀਂ ਜਿਵੇਂ ਕਹਿੰਦੇ ਵੀ ਸੋਨੇ ਦੀ ਤੁਹਾਨੂੰ ਖਾਨ ਲੱਭ ਗਈ, ਵੀ ਇਹ ਤਾਂ ਲੁੱਟ ਲਵਾ ਗਏ।
ਹਾਂ ਬਿਲਕੁਲ, ਹਾਂ, ਚਾਹੇ ਹੋਲਸੇਲ ਰਿਟੇਲ ਲਓ, ਕੁੜਤੇ ਪਜਾਮੇ ਬਣਾਓ, ਕਸਹਿਰਾ ਬਣਾਓ, ਇੱਕ ਤੋਂ ਇੱਕ ਕੱਪੜਾ ਆ ਲਓ।
ਓਕੇ, ਲਓ ਵੀ,
ਪਲੇਨ ਕਲਰ, ਪਰ ਲਿਮਟ ਸਟਾਕ ਹੈ ਮੇਰੇ ਲਵੇ।
ਹਾਂ, ਉਹੀ ਮੈਂ ਕਿਹਾ ਵੀ ਇਹ ਤਾਂ ਮੰਨ ਲਓ ਸੋਨੇ ਦੀ ਖਾਨ ਲੱਭ ਗਈ, ਇਹ ਤਾਂ ਹੁਣ ਜਿਹਨੂੰ ਪਤਾ ਲੱਗੀ ਜਾਂਦਾ ਉਹਨੇ ਆਈ ਜਾਣਾ।
ਹਾਂਜੀ, ਬਿਲਕੁਲ।
ਤੇ ਇਹ ਫਿਰ ਸਟਾਕ ਤੁਸੀਂ ਕਹਿਣਾ ਮਿਲਣਾ ਨਹੀਂ, ਇਸ ਕਰਕੇ ਜਲਦੀ ਵਿਜ਼ਿਟ ਕਰੋ।
ਆਪਣੇ ਲਵੇ ਪਲੇਨ ਕਲਰ ਮਿਲ ਜਾਣਗੇ ਤੁਹਾਨੂੰ, ਪੰਜਾਬੀ ਕੋਟਨ ਦੇ, ਜਾਮ ਕੋਟਨ, ਪਰ ਹੋਊਗਾ ਲਿਮਟ ਸਟਾਕ, ਹਰ ਇੱਕ ਚੀਜ਼ ਦਾ ਲਿਮਟ ਕਲਰ ਮਿਲਣਗੇ ਤੁਹਾਨੂੰ।
ਓਕੇ, ਠੀਕ ਆ, ਠੀਕ ਆ,
ਤੇ ਸਾਡੇ ਲਈ ਵਿਜ਼ਿਟ ਕਰਿਆ ਤੇ ਪਰ ਇਦਾਂ ਮਾਰਕੀਟ ਨਾਲੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਘੱਟ ਰੇਟਾਂ ਤੇ ਅਵੇਲੇਬਲ ਬਹੁਤ ਕੁਝ ਸੂਟ ਦੁਪੱਟੇ ਅਸੀਂ ਅਵੇਲੇਬਲ ਕਰ ਦਿੰਨੇ ਆ ਹੋਲਸੇਲ ਤੇ ਰਿਟੇਲ।
ਓਕੇ, ਠੀਕ ਆ। ਹਾਂਜੀ, ਲਓ ਵੀ, ਤੇ ਆਫਰ ਕੀ ਲਾਤੀ ਫਿਰ?
ਲਓ ਜੀ, ਆਫਰ ਵੀਰੇ ਆਪਣੇ ਲਵੇ ਤੁਹਾਨੂੰ ਆਜੋ ਫਿਰ ਦਿਖਾਈ ਦਿੰਨੇ ਆ ਆਫਰ।
ਓਕੇ, ਲਓ ਵੀ ਆਫਰ ਲਾਤੀ ਬਾਈ।
ਤੇ ਜਿਹੜਾ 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 ਬੰਦਾ ਪਹਿਲਾਂ ਪਹਿਲਾਂ ਆ ਗਿਆ, ਪਰ ਇੱਕ ਇਹਦੇ ਲਈ ਗੱਲ ਯਾਦ ਰੱਖਿਓ, ਜਿਹੜਾ ਵੀਰੇ ਦੀ ਆਈਡੀ ਫੋਲੋ ਸ਼ੇਅਰ ਸਾਡੀ ਵੀਡੀਓ ਕਰਦਾ ਆਊਗਾ ਤੇ ਉਹਦੇ ਤੇ ਵਧੀਆ ਜਿਹਾ ਕਮੈਂਟ ਕੀਤਾ ਹੋਊਗਾ, ਆਪਣਾ ਕਮੈਂਟ ਦਾ ਸਕਰੀਨਸ਼ਾਟ ਲਈਓ, ਤੁਹਾਨੂੰ 5 ਗਲੇ ਫ੍ਰੀ ਦਿੱਤੇ ਜਾਣਗੇ ਡਿਜ਼ਾਈਨੇਬਲ।
ਠੀਕ ਆ। ਹਾਂਜੀ ਹਾਂਜੀ, ਤੇ ਕਮੈਂਟ। ਲਓ ਜੀ, ਵੀਡੀਓ ਤੇ ਕਮੈਂਟ ਕਰ, ਕਮੈਂਟ ਦਾ ਸਕਰੀਨਸ਼ਾਟ ਲੈ ਕੇ ਆਹ ਪੰਜ ਗਲੇ ਫ੍ਰੀ ਲੈ ਜਾਓ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਇੱਕ ਸੋਹਣਾ ਜਿਹਾ ਕਮੈਂਟ ਕਰਨਾ ਤੇ ਕਮੈਂਟ ਕਰਕੇ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਆਹ ਪੰਜ ਗਲੇ ਫ੍ਰੀ ਲੈ ਜਾਓ ਤੇ ਸਕਰੀਨਸ਼ਾਟ ਲੈ ਆਇਓ ਨਾਲ।
ਆ ਲਓ, ਆ ਲਓ। ਹਾਂਜੀ, ਪਰ ਹੈਗਾ ਲਿਮਟ ਸਟਾਕ ਹੈ, ਜੋ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ ਬਸ।
ਠੀਕ ਆ ਜੀ। ਹਾਂ, ਤੇ ਮਿਲਣਾ ਉਹਨੂੰ ਜਿਹੜਾ ਬੰਦਾ ਸਕਰੀਨਸ਼ਾਟ ਲੈ ਕੇ ਆਊਗਾ ਕਮੈਂਟ ਕਰਕੇ।
ਮੇਰੀ ਇੰਸਟਾ ਤੇ ਆਈਡੀ ਨਾ ਭੁੱਲਿਓ, ਹੀਰਾ ਕਲਾਥ ਹਾਊਸ।
ਹਾਂ, ਇਹਨੂੰ ਬਾਈ ਨੂੰ ਹੀਰਾ ਕਲੌਥ ਨੂੰ ਤੁਸੀਂ ਫੋਲੋ ਕਰ ਲਿਓ ਤੇ ਬਾਕੀ ਤੁਹਾਨੂੰ ਦਿਖਾਉਣੇ ਇੱਧਰ ਹੋਰ।
ਤੁਹਾਨੂੰ ਕੱਟ ਪੀਸ ਦਿਖਾਣੇ ਆ, ਆਜੋ।
ਜਿਵੇਂ ਆਹ ਦੇਖੋ ਨਾ ਸਾਰੇ।
ਹਾਂਜੀ, ਆ ਲਓ, ਇੱਕ ਤੋਂ ਇੱਕ ਪ੍ਰਿੰਟ ਆਪਣੇ ਲਈ, ਹਲੇ ਸਟਾਕ ਖੋਲੇ ਹੀ ਹੈ ਇਹਦੇ ਵਿੱਚ।
ਓਕੇ।
ਛੋਟੀ ਬੜੀ ਕੱਟ ਜਵਾਕੜੀਆਂ ਲਈ ਵੀ ਤੁਸੀਂ ਲੈ ਸਕਦੇ ਹੋ ਮੇਰੇ ਲਈ। 1 ਮੀਟਰ ਤੋਂ ਲੈ ਕੇ ਸੂਟ ਤੱਕਰ ਦੀ ਕੱਟ ਇਹਦੇ ਵਿੱਚ ਅਵੇਲੇਬਲ ਹੈ।
ਠੀਕ ਆ, ਠੀਕ ਆ, ਠੀਕ ਆ।
200 ਦਾ ਸੂਟ, 250 ਦਾ ਸੂਟ। ਆ ਲਓ, ਪ੍ਰਿੰਟ ਚੈੱਕ ਕਰੋ ਜਿੰਨੇ ਮਰਜ਼ੀ।
ਬਾਕੀ ਆ ਪ੍ਰਿੰਟ ਤੁਹਾਨੂੰ ਵਾਧੂ ਮਿਲ ਜਾਣਗੇ।
ਆ ਜਿਵੇਂ ਸੂਟਾਂ ਦੀ ਕੱਟ ਆ ਗਈ, ਆ ਲਓ ਡਿਜ਼ਾਈਨ ਦੇਖੋ, ਕੈਮਰਿਕ ਦੇ ਉੱਤੇ ਹੈ।
ਸਹੀ ਗੱਲ ਆ, ਸਹੀ ਗੱਲ ਆ।
ਆ ਲਓ, ਬੜੀ ਤੋਂ ਬੜੀ ਕੱਟ, ਜਿਹੜੀ ਥਾਨਾਂ ਦੇ ਵਿੱਚ ਸੂਟ ਮਹਿੰਗੇ ਮਿਲਦੇ ਨੇ ਉਹਨਾਂ ਨਾਲੋਂ ਘੱਟ ਰੇਟ ਆਪਣੇ ਲਵੇ।
ਲਓ ਵੀ, ਓਕੇ
ਆ ਲਓ, ਐਕਸਪੋਰਟ ਕੈਮਰਿਕ ਦਾ 6 6 8 ਆਪਣੇ ਲਵੇ ਜੀ 30 ਤੱਕਰ ਵੀ ਅਵੇਲੇਬਲ ਹੈ ਇਹਦੇ ਵਿੱਚ, ਪਰ ਉਹ ਫੈਬਰਿਕ ਦੇ ਹਿਸਾਬ ਨਾਲ 40, 50, 60, 200 ਦਾ ਸੂਟ, 250 ਦਾ ਸੂਟ ਐਵੇਂ।
ਓਕੇ। ਕਿੰਨੇ ਰੁਪਏ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ ਇਹ? ਓਕੇ, 30 ਰੁਪਏ ਮੀਟਰ ਤੋਂ ਵੀ। ਓਕੇ ਓਕੇ,
ਆ ਲਓ, ਪ੍ਰਿੰਟ ਚੈੱਕ ਕਰੋ ਜਿੰਨੇ ਮਰਜ਼ੀ।
ਠੀਕ ਆ। ਤੇ ਆ ਤੁਸੀਂ ਪ੍ਰਿੰਟ ਦੇਖ ਸਕਦੇ ਹੋ ਸਾਰੇ, ਹਨਾ।
ਢੇਰ ਹੈ ਆਪਣੇ ਲਵੇ ਜੀ ਢੇਰ, ਪਰ ਜੋ ਆ ਗਿਆ ਆ ਗਿਆ, ਰਹਿ ਗਿਆ ਰਹਿ ਗਿਆ, ਲੈ ਗਿਆ ਲੈ ਗਿਆ, ਬਸ ਇਹ ਯਾਦ ਰੱਖਿਓ।
ਜਿਹੜਾ ਰਹਿ ਗਿਆ ਰਹਿ ਗਿਆ, ਸਹੀ ਗੱਲ। ਪਹਿਲਾਂ ਆਓ ਤੇ ਪਹਿਲਾਂ ਪਾਓ, ਉਹ ਕੰਮ ਆ।
ਹਾਂਜੀ, ਬਿਲਕੁਲ ਜੀ ਬਿਲਕੁਲ। ਆ ਲਓ, ਪ੍ਰਿੰਟ ਚੈੱਕ ਕਰੋ, ਆਪਣੇ ਲਈ ਢੇਰ ਲਾਏ ਹੋਏ ਨੇ।
ਠੀਕ ਆ।
ਹੋਲਸੇਲ ਤੇ ਰਿਟੇਲ ਲਈ ਸੰਪਰਕ ਕਰੋ।
ਲਓ ਜੀ, ਤੇ ਆਹ ਦੇਖੋ ਨਾ, ਬਾਕੀ ਬਹੁਤ ਕਲੈਕਸ਼ਨ ਆ, ਤੁਸੀਂ ਸ਼ਾਪ ਤੇ ਵਿਜ਼ਿਟ ਕਰ ਲਿਓ। ਤੇ ਬਾਕੀ ਆਪਾਂ ਤੁਹਾਨੂੰ ਸਾਰੀ ਇਹਨਾਂ ਚੀਜ਼ਾਂ ਦਿਖਾਤੀਆਂ। ਲਓ ਵੀ, ਤੇ ਆਹ ਚੀਜ਼ ਨਾ ਭੁੱਲਿਓ ਜੇ ਕਿਸੇ ਨੇ ਹਨਾ ਆਫਰਾਂ ਲੈਣੀਆਂ ਨੇ। ਹਾਂਜੀ, ਓਕੇ, ਐਡਰੈਸ ਬੋਲ ਦਿਓ ਆਪਣਾ।
ਲਈ ਮੇਰਾ ਐਡਰੈਸ ਹੀ ਮਿਊਨਸੀਪਲ ਕਮੇਟੀ ਨੀਅਰ ਸਿਟੀ ਥਾਣਾ 2, ਮਲੇਰਕੋਟਲਾ, ਲਾਲ ਬਾਜ਼ਾਰ, ਮਿਊਨਸੀਪਲ ਕਮੇਟੀ।
ਠੀਕ ਆ, ਠੀਕ ਆ ਜੀ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਜੇ ਕਿਸੇ ਨੂੰ ਦਿੱਕਤ ਆਉਂਦੀ ਆ ਉਹ ਮਲੇਰਕੋਟਲੇ ਆ ਕੇ ਬਾਈ ਨੂੰ ਕਾਲ ਕਰ ਲਓ, ਹਨਾ।
ਹਾਂਜੀ, ਬਿਲਕੁਲ ਜੀ, ਕਾਲ ਕਰੋ, ਲੋਕੇਸ਼ਨ ਸ਼ੇਅਰ ਕਰਾਂਗੇ ਅਸੀਂ ਤੁਹਾਨੂੰ, ਬਾਕਾਇਦਾ ਅਸੀਂ ਇੱਥੇ ਤੱਕਰ ਆਉਣ ਦਾ ਹਰ ਇੱਕ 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 ਰਸਤਾ ਵੀ ਸਮਝਾਵਾਂਗੇ।
ਹਾਂ, ਸਹੀ ਗੱਲ ਆ। ਠੀਕ ਆ ਜੀ।